ਇਹ ਜੀ ਪਾਣੀ 20 ਦਿਨ ਹੋ ਗਏ, ਬਹੁਤ ਜ਼ਿਆਦਾ ਨੁਕਸਾਨ ਕਰਨ ਡਈਆਂ, ਫਸਲਾਂ ਫੁਸਲਾਂ ਬਹੁਤ ਤਬਾਹ ਹੋ ਗਈਆਂ ਵਾ, ਲੋਕਾਂ ਦਾ ਬੁਰਾ ਹਾਲ ਹੈ ਬਹੁਤ। ਸਾਡੇ ਪਿੰਡ ਦਾ ਵੀ 1000-1200 ਏਕੜ ਜਿਹੜਾ ਝੋਨਾ ਕਮਾਦ ਸਾਰਾ ਡੁੱਬਾ ਪਿਆ ਤੇ ਕਿਸੇ ਨੇ ਸਾਰ ਨਹੀਂ ਲਈ ਆਣ ਕੇ।
ਤੇ ਕਾਰੋਬਾਰ ਦਾ ਕਿਸ ਤਰ੍ਹਾਂ ਚੱਲ ਰਿਹਾ ਬੱਚਿਆਂ ਦਾ?
ਕਾਰੋਬਾਰ ਦਾ ਤੇ ਔਖਾ ਹੀ ਆ ਬਹੁਤ, ਦਿਹਾੜੀਆਂ ਦਿਹੂੜੀਆਂ ਵਾਲਿਆਂ ਦਾ ਵੀ ਕੰਮ ਸਾਰਾ ਰੁਕਿਆ ਵਾ ਬਿਲਕੁਲ ਹੀ, ਕਿਤੇ ਵੀ ਨਹੀਂ ਹੈਗਾ ਕਿਤੇ ਜ਼ਮੀਨਾਂ ਜਮਾਨਾਂ ਦੇ ਵਿੱਚ, ਪੈਲੀਆਂ ਦੇ ਵਿੱਚ ਕੋਈ ਗੰਦ ਕੱਢਣਾ ਜਾਂ ਕੋਈ, ਸਾਰਾ ਰੁਕਿਆ।
ਤੇ ਇਸ ਵਿਚਕਾਰ ਕੋਈ ਲੀਡਰ ਜਾਂ ਕੋਈ ਮੈਂਬਰ ਜਾਂ ਕੋਈ ਐਮਐਲਏ ਵਗੈਰਾ ਤੁਹਾਡੇ ਏਰੀਆ ਦਾ ਕੋਈ ਆਇਆ ਸਰਪੰਚ ਸਾਹਿਬ?
ਨਹੀਂ, ਕੋਈ ਨਹੀਂ, ਕਿਸੇ ਨੇ ਸਾਰ ਨਹੀਂ ਲਈ ਇੱਥੇ, ਕਿਸੇ ਨੇ ਸਾਰ ਨਹੀਂ ਲਈ। ਇੱਥੇ ਸਾਡਾ ਤੇ ਚਲੋ ਮੰਨਦੇ ਆ ਸਾਈਡ ਉੱਚੀ, ਇੱਧਰ ਜਿਨ੍ਹਾਂ ਦੇ ਬੰਨ੍ਹ ਰੁੜ ਗਏ, ਬਹੁਤ ਪਿੰਡ ਵਿੱਚ ਘਿਰ ਗਏ, ਉੱਥੇ ਨਹੀਂ ਵੜੇ ਤੇ ਇੱਥੇ ਇਹਨਾਂ ਨੇ ਕੀ ਆਉਣਾ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਵੀ ਸਾਡੇ ਪਿੰਡ ਦਾ ਜਿਹੜਾ ਵਾ ਕੋਈ ਜੋ ਵੀ ਮੁਆਵਜ਼ਾ ਬਣਦਾ ਉਹ ਫਸਲਾਂ ਦਾ ਦਿੱਤਾ ਜਾਵੇ ਤੇ ਕੋਈ
ਕਸ਼ਮੀਰ ਸਿੰਘ।
ਕਿਹੜਾ ਪਿੰਡ ਜੀ?
ਗਗੜੇਵਾਲ।
ਕੀ ਕਹਿਣਾ ਚਾਹੋਗੇ ਭਾਜੀ ਅੱਜ?
ਭਾਜੀ ਵੇਖ ਲਓ, ਤੁਹਾਡੇ ਸਾਹਮਣੇ ਕਿੰਨਾ ਨੁਕਸਾਨ ਹੈ, ਬੇੜੀਆਂ ਤੇ ਲੋਕ ਪਾਰ ਜਾਂਦੇ ਆ ਤੇ ਬਹੁਤ ਬੁਰਾ ਹਾਲ ਆ। ਪਾਰ ਦੀ ਫਸਲਾਂ ਮਾਰੀਆਂ ਪਈਆਂ ਵਾ ਤੇ ਕੋਈ ਰੁੜ ਗਈਆਂ ਵਾ ਤੇ ਕੋਈ ਨਾ ਕੋਈ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਛੱਡਿਆ ਇੱਥੇ।
ਅਜੇ ਤਾਈਂ ਕੋਈ ਲੀਡਰ ਨਹੀਂ ਵੜਿਆ ਜੀ। ਉਹ ਭਲਾਈਪੁਰ ਸਾਹਿਬ ਹੀ ਆਏ ਆ।
ਉਹਨਾਂ ਦੇ ਪਾਣੀ ਦੇ ਘਰ ਦਾ ਹਿੱਲਾ ਸਿਲਾ ਕਿੱਦਾਂ ਚੱਲਦਾ ਤੁਹਾਡਾ?
ਬਹੁਤ ਬੁਰਾ ਹਾਲ ਆ ਜੀ।
ਹਾਂਜੀ, ਹਾਂਜੀ।
ਹਾਂਜੀ।
ਤੇ ਇਹ ਬੇੜੀਆਂ ਦਾ ਕੀ ਸਿਸਟਮ ਹੈਗਾ ਭਾਜੀ ਇੱਥੇ ਆਪਣਾ?
ਬੇੜੀਆਂ ਸਿਸਟਮ ਜੀ ਭਾਈ ਪਾਰ ਆ ਲੰਘਣ ਟੱਪਣ ਨੂੰ, ਜੋ ਪਾਣੀ ਥੋੜਾ ਹੁੰਦਾ ਉਦੋਂ ਫਿਰ ਪਾਰ ਲੰਘਦੇ ਟੱਪਦੇ ਆ।
ਤੇ ਹੁਣ ਘਰ ਦਾ ਕਿਸ ਤਰ੍ਹਾਂ ਚੱਲਦਾ ਤੁਹਾਡਾ?
ਹੁਣ ਜੀ ਬਹੁਤ ਬੁਰਾ ਹਾਲ ਆ।
ਤੇ ਮੌਜੂਦਾ ਸਰਕਾਰ ਤੇ ਬੜੇ ਬੜੇ ਵਾਅਦੇ ਕਰ ਰਹੀ ਹੈ।
ਕਿਸੇ ਨੇ ਨਹੀਂ ਜੀ ਕੋਈ ਵਾਅਦਾ ਦਿੱਤਾ ਪੂਰਾ, ਕਿਸੇ ਨੇ ਨਹੀਂ ਜੋ ਕੀਤਾ।
ਕੀ ਮੰਗ ਕਰਦੇ?
ਸਾਨੂੰ ਇਹੋ ਮੰਗ ਹੈ ਵੀ ਗਰੀਬਾਂ ਨੂੰ ਦਿੱਤਾ ਜਾਵੇ ਕੁਝ ਤੇ ਮੁਆਵਜ਼ਾ ਮਿਲ ਜੇ ਜਿਨ੍ਹਾਂ ਦੀਆਂ ਪੈਲੀਆਂ ਨੁਕਸਾਨ ਹੋਇਆ।